ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਮਾਲਾ ਖੁਰਦ ਦੀ ਮੱਦੀ ਬਾਈ ਦੇ ਘਰੋਂ ਵੀਡੀਓ ਬਣਵਾਉਣ ਲੱਗੇ ਆ ਮਿੱਤਰੋ। ਦੇ ਜਾਨਵਰ ਤੁਹਾਨੂੰ ਦਿਖਾਉਣੇ ਚਾਰ, ਚਾਰੇ ਦੇ ਵਿੱਚੋਂ ਤਿੰਨ, ਦੋ ਤਿੰਨ ਤਾਂ ਤੋਕੜਾਂ ਗੱਬਣਾਂ ਚੈੱਕ ਪਾਸ ਗਾਈਆਂ ਵੀ ਹੈਗੀਆਂ, ਨਾਲੇ ਵਹਿੜਾਂ ਚੰਗੀਆਂ ਵਾ ਮਿੱਤਰੋ। ਇੱਕ ਜਰਸੀ ਵਿਖਾਉਣੀ ਆ, ਜਰਸੀ ਦਾ ਸ਼ੌਂਕ ਘੱਟ ਪੈਸਿਆਂ ਦੇ ਵਿੱਚ ਜਿਹੜੇ ਭਰਾ ਲਾਉਣਾ ਚਾਹੁੰਦੇ ਉਹਨਾਂ ਲਈ ਇਹ ਲਾਹੇਵੰਦ ਰਹੂਗੀ ਵੀਡੀਓ। ਇਸੇ ਤੋਂ ਹੀ ਆਪਾਂ ਸ਼ੁਰੂਆਤ ਕਰਾਂਗੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ।
ਚੇਤਾ ਦੇ ਪਰਿਵਾਰ ਬਾਈ?
ਠੀਕ ਹੈ ਬਾਈ, ਠੀਕ ਹੈ ਵਧੀਆ।
ਠੀਕ ਆ ਬਾਈ। ਅੱਛਾ, ਅੱਜ ਜਾਨਵਰ ਚਾਰ, ਚਾਰੇ ਫਿਰ ਵੇਚਣੇ ਆ ਮਟਰਾਂ ਕਰਕੇ?
ਹਾਂ ਜੀ, ਚਾਰ। ਹਾਂ ਜੀ, ਆਪਾਂ ਮਟਰਾਂ ਦੀ ਤੜਾਈ ਸ਼ੁਰੂ ਹੋ ਜਾਣੀ ਦਸਾਂ ਦਿਨਾਂ ਤੱਕ ਬਾਈ, ਫੇਰ ਲੈ ਲਾਂਗੇ ਬਾਅਦ ਚ।
ਹਾਂ ਫਿਰ ਠੀਕ ਆ, ਓਕੇ ਬਾਈ। ਅੱਛਾ, ਇਹ ਪਹਿਲੇ ਨੰਬਰ ਤੇ ਜਿਹੜੀ ਲਾਲ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਥੱਲੇ ਬਾਈ ਸਾਢੇ ਪੰਜ ਕਿਲੋ ਦੁੱਧ, ਪੰਜ ਕਹਿੰਦੇ ਆਪਾਂ।
ਠੀਕ ਆ ਬਾਈ।
ਪਹਿਲੀ ਤਰੀਕ ਦਾ ਇਹ ਟੀਕਾ ਭਰਾਇਆ ਵਿਆ ਹੈ, ਗਾਂ ਅਗਲੇ ਦੀ ਕਿਸਮਤ ਆ।
ਠੀਕ ਆ ਵੀਰੇ। ਠੀਕ ਆ ਬਾਈ।
ਹਾਂ ਜੀ।
ਵੈੜ ਚੰਗੀ ਆ ਉਂਝ ਹਨਾ?
ਹਾਂ, ਵੈੜ ਚੰਗੀ, ਸੀਲ ਬਥੇਰੀ ਆ ਬਾਈ।
ਹੂੰ, ਜਾਤ ਜੋਤ ਵੀ ਚੰਗੀ ਆ ਬਾਈ।
ਹਾਂ,
ਹੂੰ, ਲਿਆ ਬਾਈ ਲਿਆ। ਕਿੰਨੇ ਦੀ ਦੇ ਦੇਂਗੇ ਵੀਰੇ ਇਹ?
ਇਹਦਾ ਮੁੱਲ ਬਾਈ ਸਤਾਰਾਂ ਹਜ਼ਾਰ ਕਰ, ਸੋਲਾਂ ਨਾ ਨਹੀਂ, ਸੋਲਾਂ ਹਜ਼ਾਰ ਦੀ ਹਾਂ ਨਾ ਹੀ ਆ, ਛੋਟ ਛੱਪਾ ਹੀ ਹੋਊਗਾ।
ਮੈਂ ਕਹਦਾ ਕੁਛ ਚੌਦਾਂ ਹਜ਼ਾਰ ਦਾ ਨਹੀਂ ਯਾਰ, ਐ ਨਾ ਕਰ।
ਕਹਿ ਤੂੰ ਕਹਿ ਲਾ। ਨਹੀਂ ਬਾਈ ਹੋਣੀ ਜੀ, ਨਹੀਂ ਹੁੰਦੀ ਸਰ ਬਾਈ, ਹੁੰਦੀ ਮੈਂ ਕਹਿਣ ਨਹੀਂ ਦੇਣਾ ਜੀ।
ਨਹੀਂ ਨਹੀਂ, ਐ ਨਾ ਕਰ ਅੱਡ ਹੋਣ ਵਾਲੇ, ਮੈਂ ਕਿਹੜਾ ਫਿਰ ਤੇਰੇ ਤੋਂ ਪੰਜ ਕਿੱਦਾਂ।
ਸੋਲਾਂ ਹਜ਼ਾਰ ਦੀ ਆਪਾਂ ਹਾਂ ਨਾ ਹੀ ਆ, ਨਹੀਂ ਹੁੰਦੀ ਬਾਈ, ਹੁੰਦੀ ਯਾਰ ਜੇ ਕਹਿਣ ਨਹੀਂ ਦੇਣੀ ਸੀ ਮੈਂ।
ਨਹੀਂ ਆ ਚੌਦਾਂ ਹਜ਼ਾਰ ਨਹੀਂ, ਨਾ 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 ਨਾ, ਐ ਲੈ ਵਿਖਾਈ ਲੇਵਾ ਪੁੱਤ। ਨਹੀਂ ਬਸ ਦੇਤੀ ਇਹ ਕੰਮ ਮਾਸੀ ਯਾਰ।
ਜੇ ਮੈਂ ਕਿਹਾ ਹੁੰਦੀ, ਮੈਂ ਕਿਹਾ ਜੇ ਹੁੰਦੀ ਮੈਂ ਕਹਿਣਾ
ਚੱਲ ਯਾਰ ਸਾਢੇ ਚੌਦਾਂ ਦੀ ਹੋ ਗਈ ਗੱਲ ਖਤਮ, ਖਤਮ ਨਾ ਪੰਦਰਾਂ ਦੀ ਹੋ ਗਈ ਫਿਰ ਗੱਲ ਖਤਮ।
ਚੱਲ ਨਾ ਤੇਰੀ ਨਾ ਮੇਰੀ, ਸਾਢੇ ਪੰਦਰਾਂ ਦੀ ਹੋ ਗਈ ਬਸ।
ਚੱਲ ਠੀਕ ਆ, ਐਂ ਕਰ ਲਾ ਲੈ। ਠੀਕ ਆ, ਬੈਠ ਚੰਗੀ ਆ ਹਨਾ ਬਾਈ। ਹੂੰ, ਅੱਛਾ ਦੋ ਨੰਬਰ ਤੇ ਕਾਲੀ ਜਿਹੜੀ ਬਈ ਖੋਲ ਕੇ ਲਈ ਬਾਹਰ ਨੂੰ ਬਾਈ, ਹੈਂ
ਉਹ ਬਾਈ ਤਿੰਨਾਂ ਮਹੀਨਿਆਂ ਦੀ ਗੱਭ ਆ, ਚੈੱਕ ਪਾਸ ਆ।
ਚੈੱਕ ਪਾਸ ਆ। ਠੀਕ, ਕਿੰਨਾ ਦੁੱਧ ਆ ਵੀਰੇ?
ਦੁੱਧ ਬਾਈ ਉੱਥੇ ਲੈ ਗਿਆ ਛੇ ਕਿਲੋ, ਮੂਹਰਲੇ ਥਣੋਂ ਜਮਾਂਦਰੂ ਤੇ ਅੱਲਾ ਉਹ।
ਜਮਾਂਦਰੂ ਤਿਲ ਆ। ਠੀਕ ਆ ਬਾਈ।
ਹਾਂ, ਚਵਾਈ ਦੀ ਇੱਕ ਨੰਬਰ ਆ ਬਾਈ।
ਤੇ ਚਵਾਈ ਚੁਈ ਦੀ ਕਿਵੇਂ ਆ? ਵੈੜ ਵੱਡੀ ਵੁੱਡੀ ਚੰਗੀ ਆ ਹਨਾ, ਗੱਬ ਗੱਬ ਬਹੁਤ ਆ ਬਾਈ।
ਹਾਂ ਬਾਈ, ਫਾਰਮ ਵਾਲੀ ਆ ਬਾਈ।
ਅੱਛਾ ਹੂੰ, ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਕਰਦੇ ਉੱਨੀ ਹਜ਼ਾਰ, ਸਤਾਰਾਂ ਹਜ਼ਾਰ ਦੀ ਹਾਂ ਨਾ ਹੀ ਆ ਇਹਦੀ।
ਠੀਕ ਆ ਬਾਈ, ਸਤਾਰਾਂ ਹਜ਼ਾਰ ਦੀ ਹੈ। ਮੈਂ ਕਹਿਦਾ ਕੁਝ
ਹਾਂ ਜੀ, ਹੁਣ ਘਟਾਈ ਵਧਾਈ ਨਾ ਸਰਬੇ, ਮੈਂ ਮਾਂ ਨਹੀਂ ਰੱਖਿਆ ਤੇਰਾ, ਪਹਿਲਾਂ ਹੀ ਰੱਖਤਾ ਮੈਂ।
ਨਹੀਂ ਮੈਨੂੰ ਹੈਂ। ਚੱਲ ਠੀਕ ਆ ਫਿਰ, ਨਹੀਂ ਨਹੀਂ ਕਹਿੰਦਾ ਹੁਣ, ਨਹੀਂ ਕਹਿੰਦਾ ਤੈਨੂੰ, ਬਸ ਤੂੰ ਦੱਸਤਾ।
ਤੂੰ ਆਪ ਹੀ ਵਹਿੜ ਵੇਖ ਲੈ ਕਿੱਡੀ ਆ।
ਮੋੜ ਦਿਓ ਜੀ। ਲੈ ਆ ਬਾਈ, ਓਕੇ। ਨਹੀਂ ਠੀਕ ਆ ਯਾਰ, ਕੋਈ ਮਾੜੀ ਨਹੀਂ ਬਾਈ ਹਨਾ, ਬੋਤੇ ਜਿੱਡੀ ਆ ਹੈਂ।
ਹਾਂ, ਇਹਦਾ ਇੱਕ ਆਪਣਾ ਸਿਰਫ ਮਟਰਾਂ ਦਾ ਕਾਰਨ ਹੀ ਆ,
ਹੂੰ ਹੂੰ ਨਹੀਂ ਠੀਕ ਆ ਬਾਈ, ਓਕੇ। ਦੁੱਧ ਤਾਂ ਦੇ ਦਿੰਦੀ ਹੋਊਗੀ ਵੀਹ ਕਿਲੋ ਬਾਈ ਤਿਆਰ ਹੋ ਕੇ।
ਦੇਊਗੀ ਬਾਈ।
ਹੂੰ, ਵੱਡੀ ਵੱਡੀ ਬਹੁਤ ਆ ਯਾਰ ਹਨਾ। ਬਣਦੇ ਬਾਈ, ਓਕੇ। ਉੱਥੇ ਹੀ ਬਣਦੇ, ਅੰਦਰ ਹੀ ਬਣਦੇ ਬਣਦੇ ਫਿਰ ਇੱਥੇ ਹੀ ਬਣਦੇ ਬਣਦੇ ਬਣਦੇ। ਅੱਛਾ ਚਾਰ ਚਾਰ ਨੰਬਰ ਆ, ਤਿੰਨ ਨੰਬਰ ਵਾਲੀ ਸੌਰੀ,
ਉਹ ਪੌਣੇ ਤਿੰਨਾਂ ਮਹੀਨੇ ਦੀ ਗੱਭ ਆ ਬਾਈ, ਚੈੱਕ ਪਾਸ ਆ ਉਹ ਵੀ, ਛੇ ਕਿਲੋ ਦੁੱਧ ਆ ਉਹਦੇ ਥੱਲੇ, ਇੱਕ ਨੰਬਰ ਆ ਬਾਈ।
ਚੈੱਕ ਪਾਸ ਆ ਵੀਰੇ ਉਹ? ਠੀਕ ਆ ਵੀਰੇ, ਠੀਕ ਆ। ਇਹ ਚਵਾਈ ਚੁਈ ਦੀ ਕਿਵੇਂ ਆ ਬਾਈ? ਵੈੜ ਚੰਗੀ ਆ ਵੀ ਹਨਾ ਬਾਈ।
ਨਿਆਣਾ ਪਾ ਨਾ ਪਾ, ਮੈਂ ਵਰਗੀ ਚਵਾਈ ਆ।
ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਕਰਦੇ ਆ ਪੱਚੀ ਹਜ਼ਾਰ ਬਾਈ, ਤੇਈ ਹਜ਼ਾਰ ਦੀ ਹਾਂ ਨਾ ਹੀ ਆ, ਛੋਟ ਛੱਪਾ ਹੀ ਹੋਊਗਾ।
ਦੇਣੀ ਕਿੰਨੇ ਦੀ ਆ ਵੀਰੇ? ਜੇ ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਤੇਈ ਹਜ਼ਾਰ ਦੇ ਵਿੱਚ ਮਿਲ ਜੂਗੀ, ਛੋਟ ਛੱਪਾ ਹੀ ਹੋਊਗਾ। ਤੋਕੜ ਗੱਬਣ ਚੈੱਕ ਪਾਸ ਆ ਬਾਈ। ਇਹ ਗੱਬਣ ਹੈਗੀ ਆ ਪੌਣੇ ਤਿੰਨਾਂ ਮਹੀਨਿਆਂ ਦੀ।
ਪੌਣੇ ਤਿੰਨਾਂ ਮਹੀਨਿਆਂ ਦੀ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਲਿਆ ਬਾਈ, ਮੋੜ ਲਿਆ ਵੀਰੇ। ਛੇ ਕਿਲੋ ਦੁੱਧ ਆ ਹਨਾ।
ਹਾਂ ਜੀ,
ਹੂੰ, ਇਹ ਠੀਕ ਹੈ। ਦੁੱਧ ਵਾਧੂਗੀ ਬਾਈ।
ਦੁੱਧ ਬਾਈ ਕਰੂਗੀ ਅੱਠ ਨੌ ਕਿਲੋ ਇਹ।
ਹੂੰ, ਸਾਂਭ ਦਾਣਾ ਦੂਣਾ ਪੈ ਗਿਆ ਹਨਾ, ਇਹਨੇ ਵੱਧ ਜਾਣਾ ਦੁੱਧ ਬਈ। ਬਣਦੇ ਇੱਥੇ ਬਣਦੇ। ਹਾਂ ਨਹੀਂ ਠੀਕ ਆ। ਅੱਛਾ, ਹੁਣ ਐਂਡ ਵਾਲੀ ਕਿਹੜੀ ਚਾਰ ਨੰਬਰ ਤੇ?
ਚਾਰ ਨੰਬਰ ਤੇ ਉਹ ਖੜੀ ਦੂਜੀ ਬਈ।
ਲਾਲ ਜਿਹੜੀ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂਜੀ, ਇਹਨੂੰ ਅੱਠਵਾਂ ਮਹੀਨਾ ਲੱਗਾ ਪਿਆ ਬਈ, ਦੁੱਧੋਂ ਡਰਾਈ।
ਠੀਕ ਆ, ਦੁੱਧੋਂ ਡਰਾਈ ਆ ਹਨਾ।
ਹਾਂ ਜੀ, ਇਹਦਾ ਚੌਵੀ ਹਜ਼ਾਰ ਮੁੱਲ ਕਰਦੇ, ਤੇਈ ਹਜ਼ਾਰ ਦੀ ਹਾਂ ਨਹੀਂ ਹੈ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? ਇਹ ਵੀ ਤੇਈ ਹਜ਼ਾਰ ਦੀ, ਮੰਨ ਲਾ ਛਿਆਲੀ ਹਜ਼ਾਰ ਦਾ ਜੋੜਾ ਦੇ ਦਿਆਂਗੇ, ਤੇਈ ਤੇਈ।
ਹਾਂ ਜੀ,
ਠੀਕ ਹੈ ਬਾਈ। ਤੇ ਜੇ ਕੋਈ ਮੰਨ ਲਾ ਆਹ ਤਿੰਨੇ ਲੈਣ ਵਾਲਾ ਬੰਦਾ ਹੋਵੇ, ਇੱਧਰਲੇ ਇਕੱਠੀਆਂ ਲੈਣ ਵਾਲਾ, ਤੇ ਮਾਣ ਤਾਣ ਕਰ ਦਾਂਗੇ ਥੋੜਾ ਬਹੁਤ।
ਕਰ ਦਿਆਂਗੇ।
ਠੀਕ ਹੈ ਬਾਈ। ਲੈ ਮਿੱਤਰੋ ਦੇਖ ਸਕਦੇ ਹੋ।
ਤਿੰਨੇ ਇਕੱਠੀਆਂ ਲਊ ਤਾਂ ਕਰਾਂਗੇ, ਕੱਲੀ ਕੱਲੀ ਵਾਲਾ ਤਾਂ ਉਨਾ ਹੀ ਜਿੰਨਾ ਆਪਾਂ ਕਿਹਾ ਏ।
ਹਾਂ ਨਹੀਂ ਨਹੀਂ ਠੀਕ, ਨਹੀਂ ਨਹੀਂ ਠੀਕ ਹੈ ਵੀਰੇ, ਓਕੇ ਬਾਈ। ਕੱਲੀ ਕੱਲੀ ਵਾਲੇ ਦਾ ਨਹੀਂ ਹੋਣਾ ਮਾਣ ਮਿੱਤਰੋ, ਜਿਹੜਾ ਕੱਲੀਆਂ ਲਊਗਾ ਉਹਦਾ ਮਾਣ ਤਾਣ ਹੋਊ, ਗਾਂ ਚੰਗੀਆਂ।
ਆ ਵੀ ਬਾਈ ਗਾਂ ਰੁੱਤ ਜੀ ਆਉਂਦੀ ਏ ਵੀ।
ਹੂੰ ਹੂੰ ਨਹੀਂ ਠੀਕ ਹੈ ਵੀਰੇ, ਓਕੇ ਬਾਈ, ਬਣਦੇ ਬਾਈ ਬਸ ਠੀਕ ਹੈ। ਮਤਲਬ ਥੋੜੀ ਜਿਹੀ ਹਨਾ ਸਮੀ ਘੱਟ ਹੋਈ ਆ ਗਾਂ। ਹੂੰ ਲੋਈ ਲਾਈ ਕਿਵੇਂ ਝੜੀ ਹੋਈ ਜਾਂਦੀ ਬਾਈ?
ਲੂਈ ਬਾਈ ਉਹ ਡਾਕਟਰ ਨੂੰ ਮੈਂ ਵਿਖਾਈ, ਉਹਨਾਂ ਵੀ ਲਊਗੀ ਕਿਰਾ ਇਹਨਾਂ ਨੇ ਲੂਈ ਲ- ਜਿਵੇਂ ਮੌਸਮ ਦੇ ਹਿਸਾਬ ਨਾਲ ਨਾ ਹੋ ਜਾਂਦੀ ਤੇ ਕੋਈ ਚੱਕਰ ਨਹੀਂ, ਉਹਦਾ ਵੀ ਥੱਲੇ ਆਉਂਦੀ ਜਾਂਦੀ ਹੈ।
ਹੂੰ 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 ਨੰਬਰ ਦੇਈ ਬਾਈ ਕਿੰਨਾ ਵੀਰੇ?
ਨੰਬਰ ਮੇਰਾ ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ, ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ।
ਹੂੰ ਇੱਕ ਵਾਰੀ ਹੋਰ ਬੋਲ ਦੇ ਵੀਰੇ। ਹੂੰ ਠੀਕ ਆ ਬਈ, ਪਿੰਡ ਮਾਲਾ ਖੁਰਦ, ਜ਼ਿਲ੍ਹਾ ਲੱਗਦਾ ਆਪਣਾ ਮੋਗਾ ਹਨਾ ਬਾਈ?
ਹਾਂ, ਨਿਰਮਲ ਬਾਈ ਦੇ ਘਰੇ।
ਨਿਰਮਲ ਬਾਈ ਦੇ ਘਰੇ। ਮੱਦੀ ਵੀ ਕਹਿ ਦਿੰਦੇ ਬਾਈ ਤੈਨੂੰ ਵੈਸੇ।
ਨਹੀਂ ਬਾਈ ਨਹੀਂ,
ਇਹ ਤਾਂ ਤੇਰੇ ਫਿਰ ਉਹਦੇ ਤੇ ਕੀ ਆਉਂਦਾ ਬਾਈ ਟਰੂ ਕਾਲ?
ਉਹ ਤੇਰਾ ਹੀ ਲਾਇਆ, ਤੇਰਾ ਹੀ ਲਾਇਆ।
ਹੈਂ ਨਹੀਂ ਮੇਰਾ ਨਹੀਂ, ਤੇਰੇ ਟਰੂ ਕਾਲਰ ਤੇ ਜਦੋਂ ਮਰਜ਼ੀ ਕੋਈ ਵੀ ਲਾ ਲੇ ਫੋਨ, ਮੱਦੀ ਨਾ ਆਉਂਦਾ।
ਲੈ ਉਹ ਫਿਰ ਊਂ ਲੱਗਾ ਲੁੱਗਾ ਹੋਊਗਾ।
ਸੈੱਟ ਕਰਾ ਲਾ ਉਹਨੂੰ ਬਾਈ ਬਣ ਗਿਆ, ਭੁਲੇਖਾ ਮੈਨੂੰ ਵੀ ਪੈ ਗਿਆ। ਨਿਰਮਲ ਆ ਬਾਈ ਨਾ ਬਾਈ ਦਾ, ਇਹ ਗੱਲ ਨੋਟ ਕਰ ਲਿਆ ਜੀ।
ਨਹੀਂ ਆ ਵੀ ਵੇਲਾ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।